ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਸੋਸ਼ਲ ਮੀਡੀਆ ਤੇ ਵਾਕਈ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਵਿੱਚ ਨਾ ਹਰੀ ਸਿੰਘ ਨਲੂਏ ਦਾ ਮੇਰੇ ਕੋਲੋਂ ਨਾਂ ਨਹੀਂ ਲਿਆ ਹੋਇਆ। ਉਸ ਟਾਈਮ ਥੋੜੀ ਜਿਹੀ ਨਾ ਭਾਂਬੜ ਝੰਬੜ ਜੀ ਦੇ ਵਿੱਚ ਵਾਹਵਾ ਲੋਕ ਆ ਗਏ ਸੀਗੇ, ਉਹਦੇ ਵਿੱਚ ਜਾ ਕੇ ਵੀ ਸਾਡੀ ਜ਼ਬਾਨ ਥੋੜੀ ਜਿਹੀ ਫਿਸਲ ਗਈ ਸੀਗੀ।
ਉਹ ਵੀਡੀਓ ਕਿੱਥੇ ਦੀ ਹੈ ਬਾਬਾ ਜੀ?
ਉਹ ਵੀਡੀਓ ਹੈਗੀ ਆਪਣੇ ਮਾਲ ਦੀ ਆ, ਉਹਦੇ ਵਿੱਚ ਅਸੀਂ ਗਏ ਸੀਗੇ।
ਕੀ ਕਰਨ ਗਏ ਸੀ?
ਫਿਲਮ ਦੇਖਣ ਗਏ ਸੀਗੇ, ਫਿਲਮ ਦੇਖ ਕੇ ਆਏ ਆ ਉੱਥੋਂ, ਅਸੀਂ ਬਾਹਰ ਆ ਗਏ ਆ। ਅਸੀਂ ਉਹਦੀ ਵਿਰੋਧ ਕਰਨ ਲੱਗ ਗਏ ਵੀ ਭਾਈ ਇਹ ਫਿਲਮ ਬਹੁਤ ਵਧੀਆ, ਸਾਨੂੰ ਚੰਗੀ ਲੱਗੀ, ਜਿਹਨੂੰ ਨਹੀਂ ਲੱਗੀ ਚੰਗੀ ਉਹ ਨਾ ਦੇਖੇ, ਉਹ ਆਪਣੀ ਬੰਦ ਕਰਾਉਣੀ ਬੰਦ ਕਰਾਵੇ। ਪਰ ਸਾਡੀਆਂ ਜਿਹੜੀਆਂ ਵੀਡੀਓ ਚੱਲਦੀਆਂ ਪਈਆਂ ਨੇ, ਉੱਪਰ ਥੋੜ੍ਹਾ ਜਿਹਾ ਲੋਗੋ ਕੱਟ ਕੇ ਡੁਪਲੀਕੇਟ ਨਿਹੰਗ ਲਿਖਿਆ ਹੋਇਆ ਵੀ ਇਹ ਚੀਜ਼ਾਂ ਬੰਦ ਕਰ ਦਿਓ, ਇਹ ਚੰਗੀਆਂ ਨਹੀਂ ਗੀਆਂ। ਤੇ ਮੈਂ ਥੋੜ੍ਹਾ ਜਿਹਾ ਕੁਛ ਉਹਨਾਂ ਕਮੈਂਟ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਜੇ ਕਮੈਂਟ ਮਾਰਦੇ ਆ ਨਾ, ਪਹਿਲਾਂ ਸੋਚਿਆ ਕਰੋ ਵੀ ਕਿੱਦਾਂ ਕਮੈਂਟ ਮਾਰਨੇ ਆ, ਪਰ ਤੁਹਾਡੇ ਪੈਰ ਨਹੀਂ ਚੱਲਦੇ ਹੁੰਦੇਗੇ। ਇੱਦਾਂ ਦੀ ਗੱਲ ਨਹੀਂ ਹੁੰਦੀ ਵੀ ਜਿਹੜਾ ਤੁਸੀਂ ਕਮੈਂਟ ਮਾਰ ਕੇ ਕੀ ਸਬੂਤ ਕਰਨਾ ਚਾਹੁੰਦੇ ਕਮੈਂਟ ਮਾਰ ਕੇ ਵੀ ਸਾਡਾ ਕੋਈ ਢਾਲੋਗੇ ਤੁਸੀਂ। ਪਰ ਇੰਨੀ ਕੁ ਗੱਲ ਕਹਿੰਦਾ ਹੋਵੇ ਵੀ ਮੈਂ ਸਾਰਿਆਂ ਨੂੰ ਕਹਿਣਾ, ਇੱਕ ਵੀਡੀਓ ਚੱਲੀ ਸੀ, ਜਿਹੜੇ ਜਿਹੜੇ ਚੈਨਲਾਂ ਤੇ ਚੱਲੀ ਸੀ, ਪੇਚਾਂ ਨੇ ਚਲਾਈ, ਉਹ ਵੀਰਾਂ ਨੇ ਬੰਦ ਕਰਤੀ ਵੀਡੀਓ, ਡਿਲੀਟ ਕਰਤੀ ਹੈਗੀ ਚੈਨਲਾਂ ਤੋਂ। ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇੱਦਾਂ ਦੀਆਂ ਹਰਕਤਾਂ ਕਰਨੀਆਂ ਛੱਡ ਦਿਓ। ਵੀ ਕਹਿੰਦੇ ਸਰਦਾਰ ਤੇ ਨਿਹੰਗ ਸਿੰਘ ਤੇ ਸਿੱਖ ਤੇ ਸਰਦਾਰ ਵਿੱਚ ਇਹਨਾਂ ਦੇ ਵਿੱਚ ਗੱਦਾਰ ਹੁੰਦੇ, ਸਰਦਾਰਾਂ ਦੇ ਵਿੱਚ ਗੱਦਾਰ। ਤੇ ਉਹ ਗੱਦਾਰਾਂ ਨੂੰ ਕਹਿਣਾ ਚਾਹੁੰਦਾ ਵੀ ਇੱਦਾਂ ਦੀਆਂ ਚੀਜ਼ਾਂ ਕਲਿੱਪ ਪਾ ਪਾ ਕੇ ਨਹੀਂ ਚਲਾਉਣੀਆਂ ਹੈਗੀਆਂ, ਵੀ ਚੰਗਾ ਨਹੀਂ ਲੱਗਦਾ ਛੋਟਾ ਛੋਟਾ ਕਲਿੱਪ ਕਰਾ ਕੇ।
ਹੁਣ ਸੰਗ ਹੁਣ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੰਗਤ ਨੂੰ ਇਹੀ ਕਹਿਣਾ, ਸੰਗਤ ਜਿਹੜੀ ਹੈਗੀ ਆ ਬਖਸ਼ਣਹਾਰ ਹੈਗੀ ਆ, ਬਖਸ਼ਦੀ ਹੁੰਦੀ ਆ। ਅਸੀਂ ਸੰਗਤ ਕੋਲੋਂ ਮਾਫੀ ਮੰਗਦੇ ਹਾਂ, ਗੁਰੂ ਮਹਾਰਾਜ ਦੀ ਸਾਜੀ ਹੋਈ ਸੰਗਤ ਹੈ, ਉਹਨਾਂ ਕੋਲੋਂ ਅਸੀਂ ਸੌਰੀ ਮੰਗਦੇ ਹਾਂ, ਮਾਫੀ ਮੰਗਦੇ ਹਾਂ ਵੀ ਗਲਤੀ ਹੋ ਗਈ ਮੇਰੇ ਕੋਲੋਂ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਥੇਦਾਰ ਕੁਲਦੀਪ ਸਿੰਘ ਜੀ ਦੀ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਖਾਲਸਾ ਨਿਰਮਲ ਕਾਲਬੁੰਗਾ ਛਾਉਣੀ ਟਰਾਂਸਪੋਰਟ ਨਗਰ ਵਿਖੇ ਰਹਿੰਦੇ ਨੇ ਔਰ ਉੱਥੇ ਛਾਉਣੀ ਦੇ ਵਿੱਚ ਬਹੁਤ ਵੱਡੇ ਵੱਡੇ ਕਾਰਜ ਕਰਦੇ ਰਹਿੰਦੇ ਨੇ। ਤਾਂ ਲੋਕਾਈ ਨੂੰ ਪਤਾ ਹੈ, ਜਿਹੜੇ ਇੱਥੇ ਮਜਲੂਮ ਆਉਂਦੇ ਨੇ, ਧੀਆਂ ਭੈਣਾਂ ਦੀ ਰਾਖੀ ਕੁਲਦੀਪ ਸਿੰਘ ਜੀ ਕਰਦੇ ਰਹਿੰਦੇ ਨੇ ਆਪਣੀ ਟੀਮ ਲੈ ਕੇ। ਪਰ ਲੋਕਾਂ ਨੂੰ ਇਹ ਹਜਮ ਨਹੀਂ ਹੁੰਦੀ। ਕਈ ਸੋਸ਼ਲ ਮੀਡੀਆ ਤੇ ਵਿਦਵਾਨ ਬਣ ਕੇ ਬੈਠ ਜਾਂਦੇ ਨੇ, ਲੱਤਾਂ ਖਿੱਚਣ ਲੱਗ ਜਾਂਦੇ ਨੇ। ਬਾਣੀ ਦਾ ਫਰਮਾਨ ਹੈ, ਆਪ ਨਾ ਆਨੀ ਚੂਰੂ ਭਰ ਪਾਣੀ, ਸੋ ਨਿੰਦੈ ਜਿਨ ਗੰਗਾ ਆਨੀ। ਜਿਹੜੇ ਲੋਕ ਆਪ ਚੂਲੀ ਭਰ ਕੇ ਪਾਣੀ ਲਿਆਉਣ ਜੋਗੇ ਨਹੀਂ, ਉਹ ਨਿੰਦਿਆ ਗੰਗਾ ਲਿਆਉਣ ਵਾਲਿਆਂ ਦੀ ਵੀ ਕਰਦੇ ਨੇ। ਤੇ ਕੁਲਦੀਪ ਸਿੰਘ ਜੀ ਜਿੱਦਾਂ ਵੱਡੇ ਵੱਡੇ ਕਾਰਜ ਕਰਦੇ ਨੇ, ਕਈਆਂ ਕੋਲੋਂ ਨਹੀਂ ਕਰੇ ਜਾਂਦੇ, ਤੇ ਉਹ ਫਿਰ ਸਾੜਾ ਤਾਂ ਹੁੰਦਾ ਹੀ ਆ ਨਾ। ਤੇ ਸਾੜੇ ਦੇ ਨਾਲ ਉਹ ਕਮੈਂਟਾਂ ਦੇ ਵਿੱਚ ਬਹੁਤ ਕੁਝ ਬਕਦੇ ਨੇ, ਬਹੁਤ ਕੁਝ ਇਲਜ਼ਾਮ ਲਾਉਂਦੇ ਨੇ, ਬਹੁਤ ਕਿਰਦਾਰ ਕੁਸ਼ੀ ਕਰਦੇ ਨੇ। ਇਹ ਨਹੀਂ ਕਰਨੀ ਚਾਹੀਦੀ। ਹਰ ਬੰਦੇ ਨੂੰ ਸੋਚਣਾ ਚਾਹੀਦਾ, ਜੇ ਅਸੀਂ ਕੁਝ ਕਰ ਨਹੀਂ ਸਕੇ ਤੇ ਘੱਟੋ ਘੱਟ ਕਿਸੇ ਨੂੰ ਦੀਆਂ ਲੱਤਾਂ ਨਾ ਖਿੱਚੀਏ। ਸੋ ਇਹੋ ਜਿਹੇ ਲੋਕਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ ਕਿ ਬੰਦੇ ਬਣ ਜਾਓ, ਫੇਸਬੁੱਕਾਂ ਦੇ ਉੱਤੇ ਕੁਝ ਨਹੀਂ ਬਣਨਾ, ਸਿੱਧੇ ਆ ਕੇ ਗੱਲਬਾਤ ਕਰਿਆ ਕਰੋ ਤੇ ਫੀਲਡ ਦੇ ਵਿੱਚ ਆ ਕੇ ਪਤਾ ਕਰਿਆ ਕਰੋ ਕਿ ਜਥੇਦਾਰ ਜੀ ਕਿੱਦਾਂ ਕਿੱਦਾਂ ਦੇ ਕਾਰਜ ਕਰ ਰਹੇ ਨੇ, ਕਿੰਨੀ ਭਲਾਈ ਕਰ ਰਹੇ ਨੇ, ਕਿੰਨੇ ਲੋਕਾਂ ਦੇ ਕਾਰਜ ਰਾਸ ਕਰ ਰਹੇ ਨੇ। ਇਹ ਫੀਲਡ ਦੇ ਵਿੱਚ ਆ ਕੇ ਗੱਲ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਸੋਸ਼ਲ ਮੀਡੀਆ ਦੇ ਉੱਤੇ ਬਾਬਾ ਜੀ ਦੇ ਬਾਰੇ ਮੈਂ ਕੋਈ ਗੱਲ ਸੁਣਦਾ, ਮੈਂ ਬਹੁਤ ਇਹਨਾਂ ਨੂੰ ਪੁਰਾਣੇ ਟਾਈਮ ਤੋਂ ਜਾਣਦਾ ਤੇ ਮੈਂ ਜੋ ਬਾਬਾ ਜੀ ਦੇ ਉੱਤੇ ਇਲਜ਼ਾਮ ਲਾਏ, ਇਹ ਕਹਿੰਦੇ ਹੁੰਦੇ ਨਾ ਆਪ ਕੁਝ ਕਰਨਾ ਨਹੀਂ, ਦੂਜੇ ਨੂੰ ਕੁਝ ਕਰਨ ਨਹੀਂ ਦੇਣਾ ਇਹਨਾਂ ਨੇ। ਇਹ ਮੈਂ ਤਾਂ ਬਾਬਾ ਜੀ ਨੂੰ ਹੁਣ ਕਹਿ ਕੇ ਚੱਲੇ, ਇਹਨਾਂ ਵੱਲ ਧਿਆਨ ਨਾ ਦਿਆ ਕਰੋ ਜ਼ਿਆਦਾ ਜੁਦਾ, ਇੱਦਾਂ ਦੇ ਖੱਚ ਬਥੇਰੀਆਂ ਘੁੰਮਦੀਆਂ ਰਹਿੰਦੀਆਂ। ਬਾਕੀ ਜਿਹਨੇ ਵੀ ਗੱਲ ਕਰਨੀ ਹੈ, ਜਿਹਨੇ ਵੀ ਆ ਕੇ ਆਣਾ, ਜਿਹਨੇ ਹਿੱਕ 'ਚ ਵੱਜਣਾ, ਆ ਕੇ ਬਾਬਾ ਜੀ ਦੇ ਸਿੱਧੇ ਵੱਜਣ। ਤੇ ਜਿਹੜੀਆਂ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਆਪਣੇ ਸਿੱਖ ਦੇ ਕੌਮ ਜਿਹੜੀ ਕੋਈ ਗੱਲ ਚੱਕਦੇ ਆ, ਉਹਨਾਂ ਦੇ ਵਿੱਚ ਹੀ ਲੜੀ ਜਾਂਦੇ ਆ ਇਹ। ਇਹਨਾਂ ਨੇ ਕੁਛ ਕਰਨਾ ਨਹੀਂ ਹੁੰਦਾ, ਇਹਨਾਂ ਨੇ ਇਹੀ ਕਰੀ ਜਾਣਾ। ਬਾਬਾ ਜੀ, ਇਹਦੇ ਨਾਲ ਧਿਆਨ ਨਾ ਦਿਆ ਕਰੋ, ਤੁਸੀਂ ਆਪਣਾ ਜਿਹੜਾ ਕੰਮ ਕਰਦਾ ਆਪਣੀ ਸ਼ੇਰ ਦੀ ਚਾਲ ਚੱਲੀ ਜਾਓ। ਬਾਕੀ ਰਹਿ ਗਈ ਗੱਲ ਇਹਨਾਂ ਦੀ ਬੀਜੇਪੀ ਦੀ, ਇਹ ਕਿਸੇ ਦਾ ਕੋਈ ਧਾਰਮਿਕ ਜਾਂ ਕਿਸੇ ਦਾ ਕੋਈ ਪ੍ਰੋਗਰਾਮ ਸੀਗਾ ਇੱਕ ਆਟੋ ਵਾਲਿਆਂ ਦਾ, ਉਹਦੇ ਵਿੱਚ ਜੇ ਇਹ ਚਲੀ ਵੀ ਗਏ ਤਾਂ ਕੋਈ ਕੋਈ ਕੀ ਹੋ ਗਿਆ ਇਹਨਾਂ ਨੂੰ? ਆ ਕੇ ਕੋਈ ਉਹਨਾਂ ਨੇ ਸਰੋਪਾ ਦੇਤਾ? ਉਹ ਆਰ ਐਸ ਦਾ ਕੋਈ ਬੰਦਾ ਹੋਣਾ, ਕੋਈ ਚਮਚਾ ਚੁਮਚਾ ਜਿਹਾ ਹੋਣਾ, ਚੱਕ ਕੇ ਚੱਕ ਕੇ ਬਾਬਾ ਜੀ ਦਾ ਨਾਂ ਲੈਤਾ। ਇਹਨਾਂ ਦਾ ਮੈਂ ਇਹਨਾਂ ਨੂੰ ਤੀਹ ਪੈਂਤੀ ਸਾਲ ਤੋਂ ਜਾਣਦਾ, ਇਹਨਾਂ ਦਾ ਬੀਜੇਪੀ ਦਾ ਬੀਜੇਪੀ ਬੀਜੇਪੀ ਦਾ ਦੂਰ ਤੱਕ ਤਾਂ ਵੀ ਇਹਨਾਂ ਦਾ ਰਿਸ਼ਤਾ ਕੋਈ ਨਹੀਂ ਹੈਗਾ।
ਆਰ ਐਸ ਐਸ ਦਾ
ਤੇ ਮੈਂ ਇਹ
ਤੇ ਬਾਬਾ ਜੀ, ਇਹ ਫੋਟੋ ਕਿਹਦੀ ਦਿਖਾ ਰਹੇ ਤੁਸੀਂ?
ਇਹ ਆਰ ਐਸ ਐਸ ਲੱਗਦਾ ਮੈਨੂੰ।
ਇਹ ਬੰਦੇ ਨੇ ਇਹ ਬੰਦੇ ਨੇ ਇਹਨਾਂ ਦੀ ਇਹ ਡਿਊਟੀ ਲਾਈ ਆ ਤੇ ਵੀ ਇਹ ਇਹ ਬੀਜੇਪੀ ਦੇ ਆ। ਮੈਂ ਤਾਂ ਬੰਦੇ ਨੂੰ ਇਹ ਪੁੱਛਣਾ ਚਾਹੁੰਦਾ, ਜੇ ਕੋਈ ਗੱਲ ਕਰਨੀ ਆ ਤਾਂ ਸਿੱਧਾ ਆ ਕੇ ਉਰੇ ਆ ਕੇ ਗੱਲ ਕਰ ਵੀ ਤੂੰ ਕਿਹੜੀ ਮੋਦੀ ਦੀ ਚਿੱਠੀ ਲਿਆ ਕੇ ਇਹਨਾਂ ਨੂੰ ਦਿੱਤੀ ਸੀ ਤੇ ਕਿਹੜੇ ਮੰਤਰੀ ਬੀਜੇਪੀ ਦੀ ਤੂੰ ਲਿਆ ਕੇ ਇਹਨਾਂ ਨੂੰ ਚਿੱਠੀ ਦਿੱਤੀ ਸੀ। ਐਦਾਂ ਦੀ ਇਲਜ਼ਾਮ ਲਾਉਣ ਤੋਂ ਪਹਿਲਾਂ ਤੂੰ ਆਪਣਾ ਬਾਇਓ ਡਾਟਾ ਦੇ, ਤੂੰ ਹੈ ਕੌਣ ਆ? ਇਹਨੂੰ ਜਿਹੜੀ ਗੱਲ ਕਰਨੀ ਆ ਕੇ ਸਾਹਮਣੇ ਕਰੀ ਦਿੰਦੀ ਹੈ। ਜੇ ਸਿੰਘ ਆ ਤਾਂ, ਜੇ ਸਿੱਖ ਆ ਨਾ ਤੂੰ, ਤੇ ਬਾਬਾ ਜੀ ਨੇ ਆ ਕੇ ਸਿੱਧੀ ਆ ਕੇ ਗੱਲ ਕਰ, ਫਿਰ ਅਸੀਂ ਤੈਨੂੰ ਅਸੀਂ ਜਵਾਬ ਵੀ ਦੇਵਾਂਗੇ ਤੇ ਅਸੀਂ ਸਾਰਾ ਕੁਝ ਤੈਨੂੰ ਕੋਰਟ 'ਚ ਵੀ ਘੜੀਸਾਂਗੇ ਅੱਗੇ ਤੋਂ ਜੇ ਤੇ ਤੂੰ ਇਦਾਂ ਦੀਆਂ ਗੱਲਾਂ ਕੀਤੀਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਪੰਥ ਸਾਹਿਬ ਜੀਆਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਗਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ ਬਾਬਾ।